ਕੀ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵਿਚ ਆਣ ਇਹਨਾਂ ਤੋਂ ਹਿਸਾਬ ਹੋ Nghi ਭਾਵੇਂ ਬੀਬੀਆਂ ਤੋਂ ਚਾੜੂ ਚੱਕੀ ਬੈਠੀਆਂ ਨੇ ਜਿਨ੍ਹਾਂ ਹਜ਼ਾਰਾਂ ਰੁਪਏ ਦੇ ਇੰਤਜ਼ਾਰ 'ਚ 2 ਸਾਲ ਕੱਢ ਤੇ ਦਵਾਨੀ ਉਹਨਾਂ ਨੂੰ ਨਹੀਂ ਮਿਲੀ ਕਿਸਾਨ ਵੀਰ ਬੈਠੇ ਹੋਏ ਨੇ ਕਿ ਸਾਡੇ ਕਰਜ਼ੇ ਦਾ ਮੁਆਵਜ਼ਾ ਤੇ ਮਰੀ ਹੋਈ ਮੁਰਗੀ ਦਾ ਵੀ ਕਹਿੰਦੇ ਸੀ ਫਸਲਾ ਤੱਕ ਦਾ ਨਹੀਂ ਮਿਲਿਆ ਉਸੇ ਤਰ੍ਹਾਂ ਨੌਜਵਾਨ ਬੈਠੇ ਹੋਏ ਨੇ ਜਿਹੜਾ ਇਹਨਾਂ ਨੂੰ ਇਹਨਾਂ ਦੋਵਾਂ ਨੇ ਘਰ ਘਰ ਨੌਕਰੀ ਤੇ ਉਹ ਰੰਗਲਾ ਪੰਜਾਬ ਦੇ ਕੀ ਲੇਕਿਨ ਨੌਕਰੀਆਂ ਜੇ ਚਾਰ ਨਿਕਲਦੀਆਂ ਤੇ ਉਹ ਹਰਿਆਣੇ ਵਾਲੇ ਲੈ ਕੇ ਰਾਜਸਥਾਨ ਵਾਲੇ ਸਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੋਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਜਿੰਨਾ ਝੂਠ ਬੋਲੇ ਉਸ ਝੂਠ ਦਾ ਹਿਸਾਬ ਲੈਣ ਵਾਸਤੇ ਲੋਕੀ ਤਿਆਰ ਬਹ ਤਿਆਰ ਬੈਠੇ ਨੇ ਇੰਤਜ਼ਾਰ ਹੈ ਕਿ ਪਹੁੰਚੇ ਸੰਤ ਇਹਨਾਂ ਨੂੰ ਸਵਾਲ ਕਰਨ ਉਹਨਾਂ ਨੇ ਇਹਦੇ ਕਰਕੇ ਇਹਨਾਂ ਨੂੰ ਇਹ ਭਾਨੇ ਕਦੇ ਪਛਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਆਈ ਕੰਮ ਰਹਿ ਗਿਆ ਹੈਗਾ ਆਪ ਤਾਂ ਕੀ ਕੁਝ ਕਰੀ ਜਾ ਰਹੇ ਨੇ ਵੱਡੇ ਵੱਡੇ ਇਸ਼ਤਿਹਾਰ ਕੱਢਦੇ سینਮਾ ਹਾਲ 'ਚ ਬੈਨਰ 'ਚ ਪੋਤਨ ਦਰਬਾਰ ਸਾਹਿਬ ਦੇ ਸਕਰੀਨ ਲੱਗੀ ਸੀ ਕਿ ਉੱਥੇ ਲੋਕੀ ਗੁਰਬਾਣੀ ਸੁਣਨ ਅਕਾਲੀ ਦਲ ਉਹ ਲਾ ਕੇ ਗਏ ਉਹਦੇ ਵਿੱਚ ਵੀ ਆਪ ਨੇ ਇਸ਼ਤਿਹਾਰ ਚਲਾ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜਦ ਕਰਦੇ ਆ ਕੰਪਲੇਂਟ ਤੇ ਇਹਨਾਂ ਦੇ ਲੋਕਲ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਵਿੱਚ ਤਾਂ ਕੁਝ ਵੀ ਨਜ਼ਰ ਆਉਂਦਾ ਬੱਚਿਆਂ ਦੇ ਨਾਰੇ ਵਿੱਚ ਇਹਨਾਂ ਨੂੰ ਕੋਈ ਸ਼ਿਕਾਇਤ ਕਰਨ ਵਾਲੀ ਚੀਜ਼ ਹੈ ਲੋਕਾਂ ਦਾ ਟਾਈਮ ਵੇਸਟ ਕਰਦੇ ਨੇ ਇਹਨਾਂ ਦੀ ਛੋਟੀ ਸੋਚ ਹੈ ਪੇਬ ਖਲਾਏ ਹੋਏ ਨੇ ਦੋਨੋਂ ਬਾਗੀਆਂ ਜਿਨੀਵਾ ਮਾਲਕ ਦੀ ਗੱਲ ਕੀਤੀ ਸੁਨੀਮੇ ਵਿੱਚ ਪਿਛਲੇ 20 ਦਿਨੋਂ ਤੋਂ ਲਗਾਤਾਰ ਜਿਹੜੇ ਐਡ ਚੱਲਦੀ ਸੀ ਮਾਨਕ ਗੋਇਲ ਮਾਨਸਾ ਦੀ ਆਰਟੀਕਟ ਦੇ ਸੁਨੇਕ ਉਹਨਾਂ ਨੇ ਕੰਪਲੇਨ ਕੀਤੀ ਸੀ ਸਿਰਫ ਸੁਨੀਮਾ ਮਾਲਕ ਤੇ ਪਰਚਾ ਦਿੱਤਾ ਉਹਨੂੰ ਕਿਵੇਂ ਦੇਖਦੇ ਹੋ ਉਹ ਹੀ ਤਾਂ ਮੈਂ ਕਹਿ ਰਹੀ ਹਾਂ ਕਿ ਜਿੱਥੇ ਇਹ ਸਾਰਾ ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ ਹੈਗਾ ਇਹ ਦੇਖਣ ਨੂੰ ਮਿਲ ਰਿਹਾ ਹੈ ਇਹ ਸਾਧ ਆਦਮੀ ਦੇ ਅੱਜ ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ ਇੱਕ ਭ੍ਰਿਸ਼ਟ ਕੇਜਰੀਵਾਲ ਦੇ ਹੱਕ ਤੇ ਜਾ ਕੇ ਧਰਨਾ ਮਾਰਨਾ ਉਹ ਵਿਖਟਕਰ ਕਲਾ ਦੀ ਪਾਵਨ ਜ਼ਮੀਨ ਜਿੱਥੇ ਸ਼ਹੀਦਾਂ ਨੇ ਆਪਣੀ ਜਾਨ ਕੁਰਬਾਨ ਕਰਤੀ ਸੀ ਉਹਨਾਂ ਦੀ ਕਿਹੋ ਜਿਹੀ ਰੂਹ ਕੰਬਦੀ ਹੋਵੇਗੀ ਕਿ ਭ੍ਰਸ਼ਟਾਚਾਰ ਦੇ ਹੱਕ 'ਚ ਅੱਜ ਧਰਨੇ ਲੱਗ ਰਹੇ ਨੇ ਤੇ ਹੁਣ ਪੰਜਾਬ ਛੱਡ ਕੇ ਜਿੱਥੇ ਪੰਜਾਬ ਬਿਹਾਲ ਹੈਗਾ ਜਾਂ ਕਿ ਦੂਜੇ ਸੂਬਿਆਂ 'ਚ ਸਟਾਰ ਕੈਂਪੇਨਰ ਬਣੇ ਉਹ ਉਹਦੀ ਗੱਲਾਂ ਦੀ ਕਲਾ ਜਿਹੜਾ ਝੂਠ ਇੱਥੇ ਮਾਰਿਆ ਉਹ ਹੁਣ ਦੋਨੋਂ ਕਾਂਗਰਸ ਨਾਲ ਰਲ ਮਿਲ ਕੇ ਇੱਥੇ ਤਾਂ ਹਜ਼ਾਰਾਂ ਹਜ਼ਾਰ ਬੀਬੀਆਂ ਨੂੰ ਮਿਲੇ ਨਹੀਂ ਇਹਨਾਂ ਦੀ ਭਾਈਵਾਲ ਕਾਂਗਰਸ ਪਾਰਟੀ ਦੇਸ਼ ਪਰ ਚੇ ਕਰ ਰਹੀ ਹੈ ਕਿ ਹੁਣ ਬੀਬੀਆਂ ਦੇ ਖਾਤੇ 'ਤੇ 1 ਲੱਖ ਰੁਪਇਆ ਭੇਜਣਗੇ ਸਰਿਕਾ ਪੰਜਾਬ ਦਾ ਹਾਲ ਦੇਖੋ ਜੇ ਹਜ਼ਾਰ ਮਿਲੇ ਨਹੀਂ ਹੁਣ ਲੱਖ ਦੇ ਸੁਪਨੇ ਉਹ ਇਹਨਾਂ ਨੇ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਮੂਰਖ ਬਣਾਉਂਦੇ ਇਹਨਾਂ ਦੀ ਰਾਜਨੀਤੀ ਹੈ ਵੀ ਭਾਜੀ ਪਹਿਲਾਂ ਗਿਲੰਦਰ ਵਿੱਚ ਸੁਸ਼ੀਲ ਰਿੰਕੂ ਨੂੰ ਆਮ ਆਦਮੀ ਕਾਂਗਰਸ ਤੋਂ ਕੱਢ ਕੇ ਆਮ ਆਦਮੀ ਪਾਰਟੀ ਚ ਲਿਆਂਦਾ ਉਹਨੂੰ ਟਿਕਟ ਦਿੱਤੀ ਉਹ ਭਾਜੀ ਬੀਜੇਪੀ ਚ ਲੱਗ ਗਿਆ ਹਜੇ ਟਿਕਟ ਵਾਪਸ ਨਹੀਂ ਲਈ ਹੁਣ ਕਾਂਗਰਸ ਦੇ ਹੀ ਵਿਕਰਮ ਚੋਧਰੀ ਦੇ ਡੋਰੇ ਪਾਈ ਜਾ ਰਹੇ ਆ ਆਮ ਆਦਮੀ ਪਾਰਟੀ ਦੇ ਕਿਵੇਂ ਦੇਖਦੇ ਹੋ ਵੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਲਿਆ ਜਾਂਦਾ ਦੂਜੇ ਪਾਸੇ ਖੁੰਡਿਆ ਸਾਹਿਬ ਬਠਿੰਡਾ ਚ ਬਿਆਂ ਦੇ ਨੇ ਨੇ ਵੀ ਅਕਾਲੀ ਦਲ ਦੇ ਕਾਂਗਰਸ ਵੀ ਮੇਰੇ ਖਿਲਾਫ ਮਡੰਡਾ ਸੀਤੋਂ ਲੜ ਰਹੇ ਆ ਕਿਵੇਂ ਦੇਖਦੇ ਹੋ ਨਹੀਂ ਨਹੀਂ ਇਹ ਕਿਸੇ ਨੂੰ ਦੂਜੀ ਪਾਰਟੀ ਤੋਂ ਕੋਈ ਇਧਰ ਉਧਰ ਜਾਣੀ ਨਹੀਂ ਨੇ ਤਿੰਨੋਂ ਪਾਰਟੀਆਂ ਰਲੀਆਂ ਹੋਈਆਂ ਨੇ ਅੱਜ ਬੀਜੇਪੀ ਮੇਨ ਕਾਂਗਰਸ ਪਾਰਟੀ ਬਣੀ ਹੈ ਕਿਉਂਕਿ ਸਾਰੇ ਸੀਨੀਅਰ ਤਾਂ ਕਾਂਗਰਸ ਵਿੱਚ ਬੀਜੇਪੀ ਨੇ ਕੋਈ ਟਕਸਾਲੀ ਬੀਜੇਪੀ ਕਿਨੂੰ ਖੜਾ ਕੀਤਾ ਸਾਰੇ ਕਾਂਗਰਸ ਤੋਂ ਲੈ ਕੇ ਐਮਪੀਜ਼ ਉਹਨਾਂ ਨੇ ਖੜੇ ਕੀਤੇ ਨੇ ਕਾਂਗਰਸ ਦੇ ਐਮਪੀਜ਼ ਖੜੇ ਕੀਤੇ ਨੇ ਐਕਸ ਕਾਂਗਰਸੀ ਜਿਹੜਾ ਆਪ ਚ ਗਿਆ ਸੀ ਉਹਨੂੰ ਖੜਾ ਕੀਤਾ ਹੈਗਾ ਉਹ ਇਹ ਸਾਰੇ ਇੱਕ ਦੂਜੇ ਦੀ ਮਦਦ ਕਰੇ ਭਾਜਪਾ ਦੇ ਕੋਲ ਜੇ ਕੈਂਡੀਡੇਟਸ ਸਾਰੇ ਨਹੀਂ ਮਿਲ ਰਿਹਾ ਅਕਾਲੀ ਦਲ ਦੇ ਖਿਲਾਫ ਕਾਂਗਰਸਾਂ ਆਦੀ ਮਦਦ ਕਰੀ ਆਮ ਆਦਮੀ ਮਦਦ ਕਰੇ ਜੇ ਆਮ ਆਦਮੀ ਕੋਲ ਨਹੀਂ ਮਿਲਦਾ ਤੇ ਕਾਂਗਰਸ ਭੇਜ ਦਿੰਦੀ ਹੈ ਇਹਨਾਂ ਦੇ ਕੋਲ ਨਹੀਂ ਤੇ ਇਹ ਭੇਜ ਦੇ ਦੇ ਸਾਰੇ ਇਕੱਠੇ ਰਲ ਮਿਲ ਕੇ ਦਿੱਲੀ ਦੀਆਂ ਪਾਰਟੀਆਂ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਹੈ ਕਿ ਜਿਵੇਂ ਕਿਵੇਂ ਅਕਾਲੀ ਦਲ ਨੂੰ ਆਪਾਂ ਹਰਾਈਏ ਬਾਕੀ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਝੂਠ ਮਾਰ ਲਈ ਹੈ ਅਕਾਲੀ ਦਲ ਪੰਡਿਪਾਚਾਰ ਕਰ ਲਈਏ ਇੱਕ ਦੂਜੇ ਦੇ ਨਾਲ ਖੜ ਜਾਈਆ ਅਜੰਡਾ ਇਹਨਾਂ ਦਾ ਸੇਮ ਹੈ ਅਕਾਲੀ ਦਲ ਨੂੰ ਹਰਾ ਲਾਇਆ ਤੇ ਪੰਜਾਬ ਦੇ ਲੋਕਾਂ ਨੇ ਹੁਣ ਫੈਸਲਾ ਕਰ ਲਿਆ ਕਿ ਪੰਜਾਬ ਨੂੰ ਜਿਤਾਣਾ ਹੈ ਪੰਜਾਬ ਤਾਂ ਜਿੱਤਦਾ ਜੀ ਪੰਜਾਬ ਦੀ ਖੇਤਰੀ ਪਾਰਟੀ ਜਿੱਤ ਲਈਏ ਇਹ ਦਿੱਲੀ ਦੇ ਕੱਤਕੁਤਰੀਆਂ ਨੇ ਹੱਥ ਪੰਜਾਬ ਦੇ ਲੋਕਾਂ ਨੇ ਲੈਣਾ ਕੀ ਹੈ ਜਿਹੜਾ ਰਾਹੁਲ ਗਾਂਧੀ ਕੇਜਰੀਵਾਲ ਤੇ ਮੋਦੀ ਦੀ ਹਰੀ ਚੰਡੀ ਤੋਂ ਬਿਨਾ ਪੰਜਾਬ ਦਾ ਨਾਂ ਤੱਕ ਨਹੀਂ ਪਾਰਲਮੈਂਟ 'ਚ ਲੈ ਸਕਦੇ ਸੋ ਇਹੋ ਜੀ ਪਾਰਟੀਆਂ ਦਾ ਪਾਪ ਪੰਜਾਬੀਆਂ ਨੇ ਕਰਨਾ ਕੀ ਹੈ ਸੁਵੀਰ ਜੀ ਦੀ ਤਵੀਰ ਖਰਾਬ ਹੋਈ ਅੱਜ ਕਿਵੇਂ ਆ ਪੰਜਾਬ ਚਾਹੋ ਜਾਂ ਤੋ ਨਿਕਲੇ ਨਹੀਂ ਮੇਰਾ ਖਿਆਲੋ ਯਾਤਰਾ ਦੇ ਦੌਰਾਨ ਕੁਛ ਖਾਪੀ ਲੈ ਲੋਕੀ ਕੁਛ ਨਾ ਕੁਛ ਦਿੰਦੇ ਰਹਿੰਦੇ ਨੇ ਖਾਪੀ ਲਕਾ ਆदमी ਫਾਟੀ ਜੀ ਲੋਕੀ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵਚਾਨ ਇਹਨਾਂ ਤੋਂ ਹਿਸਾਬ ਵੰਗਿਆ ਭਾਵੇਂ ਬੀਬੀਆਂ ਤੋਂ ਚੜੂ ਚੱਕੀ ਬੈਠੀਆਂ ਨੇ ਜਿਨ੍ਹਾਂ ਹਜ਼ਾਰਾਂ ਰੁਪਏ ਦੇ ਇੰਤਜ਼ਾਰ 'ਚ 2 ਸਾਲ ਕੱਢ ਤੇ ਦਵਾਨੀ ਉਹਨਾਂ ਨੂੰ ਨਹੀਂ ਮਿਲੀ ਕਿਸਾਨ ਵੀਰ ਬੈਠੇ ਹੋਏ ਨੇ ਕਿ ਸਾਡੇ ਕਰਜ਼ੇ ਦਾ ਮੁਆਵਜ਼ਾ ਤੇ ਮਰੀ ਹੋਈ ਮੁਰਗੀ ਦਾ ਵੀ ਕਹਿੰਦੇ ਸੀ ਫਸਲਾਂ ਤੱਕ ਦਾ ਨਹੀਂ ਮਿਲਿਆ ਉਸੇ ਤਰ੍ਹਾਂ ਨੌਜਵਾਨ ਬੈਠੇ ਹੋਏ ਨੇ ਜਿਹੜਾ ਇਹਨਾਂ ਨੂੰ ਇਹਨਾਂ ਦੋਵਾਂ ਨੇ ਘਰ ਘਰ ਨੌਕਰੀ ਤੇ ਉਹ ਰੰਗਲਾ ਪੰਜਾਬ ਦੇ ਕੀ ਲੇਕਿਨ ਨੌਕਰੀਆਂ ਜੇ ਚਾਰ ਨਿਕਲਦੀਆਂ ਤੇ ਉਹ ਹਰਿਆਣੇ ਵਾਲੇ ਲੈ ਕੇ ਰਾਜਸਥਾਨ ਵਾਲੇ ਸਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੋਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਜਿੰਨਾ ਝੂਠ ਬੋਲਿਆ ਉਸ ਝੂਠ ਦਾ ਹਿਸਾਬ ਲੈਣ ਵਾਸਤੇ ਲੋਕੀ ਤਿਆਰ ਬਹ ਤਿਆਰ ਬੈਠੇ ਨੇ ਇੰਤਜ਼ਾਰ ਹੈ ਕਿ ਪਹੁੰਚੇ ਸੰਤ ਇਹਨਾਂ ਨੂੰ ਸਵਾਲ ਕਰਨ ਤੋਂ ਉਹਨਾਂ ਇਦਿ ਕਰਕੇ ਇਹਨਾਂ ਨੂੰ ਇਹ ਬਹਾਨੇ ਕਦੇ ਪਛਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਆਈ ਕਮਰੇ ਗਿਆ ਹੈਗਾ ਆਪ ਤਾਂ ਕੀ ਕੁਝ ਕਰੀ ਜਾ ਰਹੇ ਨੇ ਵੱਡੇ ਵੱਡੇ ਇਸ਼ਤਿਹਾਰ ਕੱਢ ਰਹੇ سینਮਾ ਹਾਲ 'ਚ ਲੈਨਰ ਚੇਪੋ ਤੋਂ ਦਰਬਾਰ ਸਾਹਿਬ ਦੇ ਸਕਰੀਨ ਲੱਗੀ ਸੀ ਕਿ ਉੱਥੇ ਲੋਕੀ ਗੁਰਬਾਣੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ